ਵੀ ਜੇ ਤੁਸੀਂ ਧੱਕੇਸ਼ਾਹੀ ਨਾਲ ਵਾਰਡਬੰਦੀ ਕਰਨ ਦੀ ਜਾਂ ਕੋਈ ਥੋਪਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਦੇ ਜਿਹੜਾ ਵਿਰੋਧ ਵਿੱਚ ਹੈ ਸਾਡੇ ਵੱਲੋਂ ਜਿਹੜਾ ਹੈਗਾ ਉਹ ਮੁਜ਼ਾਹਰਾ ਕੀਤਾ ਜਾਊਗਾ ਤੇ ਅਸੀਂ ਧਰਨੇ ਪ੍ਰਦਰਸ਼ਨ ਸਾਨੂੰ ਕਰਨੇ ਪੈਣਗੇ। ਜਿਹੜੇ ਪਿਆਰੇ ਤੁਹਾਡੇ ਕੈਂਡੀਡੇਟ ਹੈਗੇ ਨੇ, ਜਿਹੜੇ ਵੀ ਤੁਸੀਂ ਦੇਣੇ ਆ, ਉਹਨਾਂ ਨੂੰ ਰਾਹਤ ਦੇਣ ਲਈ ਤੁਸੀਂ ਜਾਂ ਉਹਨਾਂ ਦੇ ਪੱਖ 'ਚ ਇੱਕ ਨਿਰਣਾ ਦੇਣ ਲਈ ਤੁਸੀਂ ਜਿਹੜੀ ਇਹ ਚਾਲ ਚੱਲ ਰਹੇ ਹੋ, ਇਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਵਾਰਡਬੰਦੀ ਵੀ ਉਹਨਾਂ ਬੰਦਿਆਂ ਵੱਲੋਂ ਤਿਆਰ ਕੀਤੀ ਗਈ ਹੈ ਜਿਨ੍ਹਾਂ ਦਾ ਸ਼ਹਿਰ ਨਾਲ ਕੋਈ ਵੱਧ ਲੈਣਾ ਦੇਣਾ ਹੈ ਹੀ ਨਹੀਂ ਹੈ। ਇੱਕ ਵਾਰਡ ਦੀ ਵੋਟ ਤੁਸੀਂ 4 ਤੋਂ 5000 ਕਰ ਰਹੇ ਹੋ, ਇੱਕ ਦੀ 1000 ਤੋਂ 1500 ਵੋਟ ਹੈ। ਫਿਰ ਉੱਥੇ ਦੱਸੋ ਇਕੁਅਲੀ ਜਿਹੜਾ ਹੈਗਾ ਸਿਸਟਮ ਕਿੱਥੇ ਚੱਲ ਰਿਹਾ? ਉਹ ਤਾਂ ਫਿਰ ਉਹੀ ਹੋ ਗਿਆ ਨਾ ਵੀ ਵਾਰਡਾਂ ਨੂੰ ਵੱਢ ਦੋ, ਪਰ ਇਕੁਅਲੀ ਜਿਹੜਾ ਹੈਗਾ ਡਿਸਟ੍ਰੀਬਿਊਟ ਵੋਟ ਬੈਂਕ ਅਸੀਂ ਕਰਨਾ ਨਹੀਂ ਹੈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਮੈਂ ਸਾਰੀ ਸਮੁੱਚੀ ਪ੍ਰੈਸ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦਾ। ਤੇ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈ ਸਾਡਾ ਕਿ ਅੱਗੇ ਮਿਊਨਸੀਪਲ ਕੌਂਸਲ ਜਿਹੜੀਆਂ ਹੈਗੀਆਂ ਇਲੈਕਸ਼ਨਾਂ ਆ ਰਹੀਆਂ ਨੇ, ਉਹਦੇ ਰਿਗਾਰਡਿੰਗ ਵਾਰਡਬੰਦੀ ਜਿਹੜੀ ਹੋ ਚੁੱਕੀ ਹੈ ਤੇ ਵਾਰਡ ਦਾ ਜਿਹੜਾ ਨਕਸ਼ਾ ਉਹ ਬਣ ਕੇ ਜਾ ਚੁੱਕਿਆ, ਪਰ ਉਹਦੇ ਲਈ ਜਿਹੜੇ ਇਤਰਾਜ਼ ਹੈ ਅਸੀਂ 29 ਤਰੀਕ ਤੱਕ ਦੇਣੇ ਸੀਗੇ, ਪਰ ਹੁਣ ਤੱਕ ਜਿਹੜਾ ਨਕਸ਼ਾ ਹੈ ਉਹ ਜ਼ਾਹਰ ਨਹੀਂ ਕੀਤਾ ਗਿਆ। ਅੱਜ ਵੀ ਛੁੱਟੀ ਹੈ, ਅੱਗੇ ਦੋ ਛੁੱਟੀਆਂ ਹੋਰ ਆ ਰਹੀਆਂ ਨੇ ਸ਼ਨੀਵਾਰ ਐਤਵਾਰ ਦੀ, ਤੇ ਜਦੋਂ ਹੁਣ ਨਕਸ਼ਾ ਹੀ ਨਹੀਂ ਲੱਗੇਗਾ ਤੇ ਸਾਨੂੰ ਕੀ ਪਤਾ ਲੱਗੇਗਾ ਕਿ ਜਿਹੜਾ ਵਾਰਡਬੰਦੀ ਉਹ ਕਿਸ ਹਿਸਾਬ ਨਾਲ ਹੋਈ ਹੈ ਤੇ ਅਸੀਂ ਆਪਣੇ ਇਤਰਾਜ਼ ਆ ਜਿਹੜੇ ਉਹ ਕਿਵੇਂ ਜਮ੍ਹਾਂ ਕਰਾਵਾਂਗੇ। ਇਸ ਕਰਕੇ ਅਸੀਂ ਸਰਕਾਰ ਨੂੰ ਜਿਹੜਾ ਹੈਗਾ ਅਸੀਂ ਇਹ ਤਾੜਨਾ ਕਰਦੇ ਹਾਂ ਵੀ ਜੇ ਤੁਸੀਂ ਧੱਕੇਸ਼ਾਹੀ ਨਾਲ ਵਾਰਡਬੰਦੀ ਕਰਨ ਦੀ ਜਾਂ ਕੋਈ ਥੋਪਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਦੇ ਜਿਹੜਾ ਵਿਰੋਧ ਵਿੱਚ ਹੈ ਸਾਡੇ ਵੱਲੋਂ ਜਿਹੜਾ ਹੈਗਾ ਉਹ ਮੁਜ਼ਾਹਰਾ ਕੀਤਾ ਜਾਊਗਾ ਤੇ ਅਸੀਂ ਧਰਨੇ ਪ੍ਰਦਰਸ਼ਨ ਸਾਨੂੰ ਕਰਨੇ ਪੈਣਗੇ ਤੇ ਅਸੀਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹਦੇ ਖਿਲਾਫ ਜਾਵਾਂਗੇ ਤੇ ਪਟੀਸ਼ਨ ਪਾਵਾਂਗੇ। ਇਸ ਕਰਕੇ ਸਾਡੀ ਮੇਰੀ ਤਾਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਹੈ ਕਿ ਸਾਰਿਆਂ ਨਾਲ ਹੀ ਹੋ ਰਿਹਾ ਹੈ, ਇਕੱਲਾ ਜ਼ਰੂਰੀ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨਾਲ ਹੀ ਜਾਂ ਜਿਹੜੇ ਕੰਟੈਸਟੈਂਟ ਨੇ ਉਹਨਾਂ ਨਾਲ ਹੀ ਹੋ ਰਿਹਾ ਹੈ। ਇਹ ਤਾਂ ਸਾਰੀਆਂ ਪਾਰਟੀਆਂ ਨੂੰ ਹੀ ਇੱਥੇ ਜਿਹੜੇ ਹੈਗੇ ਆਪਣੇ ਇਤਰਾਜ਼ ਜਮ੍ਹਾਂ ਕਰਾਉਣੇ ਚਾਹੀਦੇ ਆ। ਇਸ ਜਿਹੜਾ ਧੱਕਾ ਸਰਕਾਰ ਕਰ ਰਹੀ ਹੈ ਕਿ ਤੁਹਾਡੇ ਉੱਤੇ ਜਿਹੜੀ ਵਾਰਡਬੰਦੀ ਹੈ ਉਹ ਧੱਕੇ ਨਾਲ ਥੋਪਣ ਦੀ ਤਿਆਰੀ ਕੀਤੀ ਜਾ ਰਹੀ ਹੈ, ਇਹਦੇ ਵਿੱਚ ਵੀ ਇੱਕ ਬਹੁਤ ਵੱਡਾ ਇਹਨਾਂ ਨੇ ਜਿਹੜਾ ਓਹਲਾ ਰੱਖਿਆ। ਸਾਨੂੰ ਇਹ ਹੈ ਕਿ ਪੁਰਾਣੇ ਵਾਰਡਾਂ ਦੇ ਵਿੱਚ ਹੀ ਜਿਹੜੇ ਹੈਗੇ ਆ ਨਵੇਂ ਪਿੰਡ ਜਿਹੜੇ ਆ ਉਹ ਜੋੜ ਦਿੱਤੇ ਗਏ ਨੇ, ਪੋਪੂਲੇਸ਼ਨ ਦੇ ਹਿਸਾਬ ਨਾਲ ਵਾਰਡਬੰਦੀ ਕੀਤੀ ਜਾ ਰਹੀ ਹੈ ਤੇ ਉਹ ਜਿਹੜੀ ਵਾਰਡਬੰਦੀ ਹੈ ਉਹ ਪੋਪੂਲੇਸ਼ਨ ਜਿਹੜਾ ਆਊਟਰ ਏਰੀਆ ਉੱਥੇ ਪ੍ਰੋਬਲਮ ਇਹ ਆਉਣੀ ਹੈ ਕਿ ਇੱਕ ਵਾਰਡ ਦੀ ਜਿਹੜੇ ਸ਼ਹਿਰ ਦੇ ਅੰਦਰੂਨੀ ਵਾਰਡ ਨੇ, ਜੇ 6500 ਤੋਂ ਲੈ ਕੇ ਤਕਰੀਬਨ 8200 ਦੇ ਵਿੱਚ ਪੋਪੂਲੇਸ਼ਨ ਮੇਰਾ ਖਿਆਲ ਰੱਖੀ ਗਈ ਹੈ ਇੱਕ ਵਾਰਡ ਦੀ। ਹੁਣ ਸ਼ਹਿਰ ਦੇ ਅੰਦਰ ਜਿਹੜੀ ਉਹ ਵੋਟ ਬੈਂਕ ਬਹੁਤ ਵੱਧ ਜਾਏਗਾ, 4000 ਤੋਂ 5000 ਦੇ ਕਰੀਬ ਇੱਕ ਵਾਰਡ ਦੀ ਵੋਟ ਮੇਰਾ ਖਿਆਲ ਰਹੇਗੀ। ਪਰ ਜਿਹੜਾ ਆਊਟਰ ਏਰੀਆ ਜਿੱਥੇ ਲੋਕਾਂ ਨੇ ਨਵੇਂ ਘਰ ਲਏ ਨੇ, ਨਵੀਆਂ ਕਲੋਨੀਆਂ ਡਿਵੈਲਪ ਹੋਈਆਂ ਨੇ, ਉੱਥੇ ਲੋਕਾਂ ਨੇ ਵੋਟ ਹੀ ਨਹੀਂ ਬਣਾਈ। ਉਹਨਾਂ ਵਾਰਡਾਂ ਦੇ ਵਿੱਚ ਜਿਹੜਾ ਵੋਟ ਬੈਂਕ ਹੈ ਉਹ 1000 ਤੇ 1200 ਦੇ ਕਰੀਬ, 1500 ਦੇ ਕਰੀਬ ਵੋਟ ਰਹਿ ਜਾਏਗਾ। ਇਸ ਕਰਕੇ ਜਿਹੜਾ ਸਾਰੇ ਕੈਂਡੀਡੇਟਸ ਨੂੰ ਵੀ ਪ੍ਰੋਬਲਮ ਆਏਗੀ, ਦੂਰ ਦੂਰ ਜਿਹੜਾ ਹੈਗਾ ਵਾਰਡ ਕਵਰ ਕਰਨ ਦੀ ਪ੍ਰੋਬਲਮ ਵੀ ਆਏਗੀ ਜੇ ਇੰਨਾ ਏਰੀਆ ਵੱਧਦਾ। ਇਸ ਕਰਕੇ ਹੁਣ ਸਰਕਾਰ ਨੂੰ ਸਾਡੀ ਤਾੜਨਾ ਹੈ ਵੀ ਜਿਹੜੀ ਇਹ ਤੁਸੀਂ ਆਪਣਾ ਜਿਹੜੇ ਪਿਆਰੇ ਤੁਹਾਡੇ ਕੈਂਡੀਡੇਟ ਹੈਗੇ ਨੇ, ਜਿਹੜੇ ਵੀ ਤੁਸੀਂ ਦੇਣੇ ਆ, ਉਹਨਾਂ ਨੂੰ ਰਾਹਤ ਦੇਣ ਲਈ ਤੁਸੀਂ ਜਾਂ ਉਹਨਾਂ ਦੇ ਪੱਖ 'ਚ ਇੱਕ ਨਿਰਣਾ ਦੇਣ ਲਈ ਤੁਸੀਂ ਜਿਹੜੀ ਇਹ ਚਾਲ ਚੱਲ ਰਹੇ ਹੋ, ਇਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਦਾ ਜਿਹੜਾ ਹੈਗਾ ਪੂਰਨ ਤੌਰ ਤੇ ਵਿਰੋਧ ਕੀਤਾ ਜਾਵੇਗਾ। ਉਹਦੇ ਲਈ ਸਾਨੂੰ ਚਾਹੇ ਤੁਹਾਡੇ ਦਫ਼ਤਰਾਂ ਦਾ ਘਿਰਾਅ ਕਰਨਾ ਪਵੇ, ਚਾਹੇ ਸੜਕਾਂ ਤੇ ਆਉਣਾ ਪਵੇ, ਚਾਹੇ ਅਸੀਂ ਜਿਹੜਾ ਹੈਗਾ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹਦੇ ਖਿਲਾਫ ਅਸੀਂ ਪਟੀਸ਼ਨ ਪਾ ਕੇ ਇਹਦੇ ਖਿਲਾਫ ਅਸੀਂ ਉੱਥੇ ਜਿਹੜਾ ਹੈਗਾ ਆਪਣਾ ਵਿਰੋਧ ਦਰਜ ਕਰਾਈਏ।
ਜਿਹੜੀ ਤੁਸੀਂ ਦੱਸ ਰਹੇ ਹੋ, ਇਹਦਾ ਤੁਹਾਨੂੰ ਕੀ ਨੁਕਸਾਨ ਕੀ ਹੈ?
ਬਾਈ ਜੀ, ਨੁਕਸਾਨ ਕੋਈ ਨਹੀਂ ਹੈ। ਜੇ ਸ਼ਹਿਰ ਦੀ ਪਾਪੂਲੇਸ਼ਨ ਵਧੀਆ ਹੈ ਤੇ ਵਾਰਡ ਵੀ ਤਾਂ ਵਧਣੇ ਚਾਹੀਦੇ ਆ ਨਾ। ਇੱਕ ਕੈਂਡੀਡੇਟ ਲਈ ਬਹੁਤ ਹੀ ਔਖਾ ਹੋ ਜਾਂਦਾ ਜਦੋਂ ਤੁਸੀਂ ਜਾ ਕੇ ਹੁਣ ਤੁਸੀਂ ਇਹ 5-6 ਹਜ਼ਾਰ ਜਿਹੜੀ ਵੋਟ ਹੈ, ਉਹ ਇਕੁਅਲੀ ਡਿਵਾਈਡ ਨਹੀਂ ਹੈਗੀ ਵੋਟ, ਠੀਕ ਹੈ। ਇੱਕ ਕੈਂਡੀਡੇਟ ਕਿੱਥੋਂ ਕਿੱਥੋਂ, ਪਿਛਲੀ ਵਾਰ ਹੁਣ ਕੀ ਹੋਇਆ, ਜਿਹੜੀ ਹੈਗੀ ਹੈ ਵਾਰਡਬੰਦੀ ਇਹਨਾਂ ਨੇ ਕੀਤੀ, ਵਾਰਡਬੰਦੀ ਜਿਹੜੀ ਸੀਗੀ ਉਹਦੇ ਵਿੱਚ ਜਿਹੜੀ ਵੋਟਰ ਲਿਸਟ ਸੀਗੀ ਉਹਦੀ ਪ੍ਰੋਬਲਮ ਇਹ ਆਈ ਹੈ, ਜਿਹੜੀ 17 ਨੰਬਰ ਵਾਰਡ ਦੀ ਵੋਟ ਸੀਗੀ ਉਹ 20 'ਚ ਫਿਰ ਰਹੀ ਹੈ, 23 'ਚ ਫਿਰ ਰਹੀ ਹੈ। ਜਿਹੜੀ 12 ਨੰਬਰ ਦੀ ਸੀਗੀ ਉਹ ਆਪਣਾ 17 ਨੰਬਰ 'ਚ ਸੀਗੀ, 13 ਵਾਲੀ 19 'ਚ ਸੀਗੀ। ਇਹਨਾਂ ਨੂੰ ਜਿਹੜਾ ਸੀਗਾ ਪੋਪੂਲੇਸ਼ਨ ਦੇ ਆਧਾਰ ਤੇ ਵਾਰਡਬੰਦੀ ਨਾ ਕਰਕੇ ਇਹਨਾਂ ਨੂੰ ਵੋਟਰ ਲਿਸਟ ਦੇ ਆਧਾਰ ਤੇ ਜਿਹੜੀ ਘਰ ਘਰ ਜਾ ਕੇ ਵੋਟ ਦੇਖਣੀ ਚਾਹੀਦੀ ਸੀ ਕਿਹੜੇ ਕਿਹੜੇ ਘਰਾਂ ਦੀ ਹੈਗੀ ਹੈ, ਉਹਦੇ ਆਧਾਰ ਤੇ ਫੇਰ ਵਾਰਡਬੰਦੀ ਕਰਨੀ ਚਾਹੀਦੀ ਸੀਗੀ, ਜਿਸ ਆਧਾਰ ਤੇ 35 ਤੋਂ 40 ਦੇ ਵਿੱਚ ਵਾਰਡ ਬਣਨੇ ਚਾਹੀਦੇ ਸੀ ਸ਼ਹਿਰ ਦੇ।
ਸਰਕਾਰ ਨੇ ਜਿਹੜੀ ਵਾਰਡਬੰਦੀ ਕਰੀ ਆ, ਕੁਛ ਨਾ ਕੁਛ ਸੋਚ ਕੇ ਹੀ ਕਰੀ ਹੋਣੀ ਵੀ।
ਸਰਕਾਰ ਕੋਲ ਤਾਂ ਬਾਈ ਜੀ ਹੈ ਹੀ ਨਹੀਂ ਇਹਨਾਂ ਕੋਲੇ, ਇਹਨਾਂ ਨੂੰ ਤਾਂ ਕੋਈ ਮਤਲਬ ਹੀ ਨਹੀਂ ਹੈ। ਇਹਨਾਂ ਨੂੰ ਤਾਂ ਸਿਰਫ ਆਪਣੇ ਚਹੇਤਿਆਂ ਤੱਕ ਮਤਲਬ ਹੈ ਕਿ ਜਿਵੇਂ ਜਿਹੜੇ ਹੁਣ ਪਤਾ ਲੱਗਿਆ ਕਿ ਜਿਹੜੇ ਬੰਦੇ ਵਾਰਡਬੰਦੀ ਦੇ ਵਿੱਚ ਬਿਠਾਏ ਗਏ ਆ, ਇਹਨਾਂ ਦਾ ਕੋਈ ਜਿਹੜੇ ਪੁਰਾਣੇ ਐਮਸੀ ਸੀਗੇ ਉਹਨਾਂ ਦੇ ਵੀ ਕੋਈ ਰਾਏ ਨਹੀਂ ਲਈ, ਜਿਹੜੇ ਖੁਦ ਦੇ ਇਹਨਾਂ ਦੇ ਐਮਸੀ ਸੀਗੇ। ਮੈਨੂੰ ਤਾਂ ਇਹ ਵੀ ਲੱਗਦਾ ਆਉਣ ਵਾਲੇ ਟਾਈਮ 'ਚ ਇਹਨਾਂ ਕੋਲ ਐਮਸੀ ਰਹਿਣੇ ਵੀ ਨਹੀਂ ਹੈ, ਇਹਨਾਂ ਨੂੰ ਕੈਂਡੀਡੇਟ ਲੱਭਣੇ ਹੀ ਔਖੇ ਹੋ ਜਾਣੇ ਜਿਸ ਹਿਸਾਬ ਨਾਲ। ਇਹਨਾਂ ਤੋਂ ਕੋਈ ਖੁਸ਼ੀ ਨਹੀਂ ਹੈਗਾ। ਵਾਰਡਬੰਦੀ ਵੀ ਉਹਨਾਂ ਬੰਦਿਆਂ ਵੱਲੋਂ ਤਿਆਰ ਕੀਤੀ ਗਈ ਹੈ ਜਿਨ੍ਹਾਂ ਦਾ ਸ਼ਹਿਰ ਨਾਲ ਕੋਈ ਵੱਧ ਲੈਣਾ ਦੇਣਾ ਹੈ ਹੀ ਨਹੀਂ ਹੈ।
ਮੈਨੂੰ ਐਂ ਲੱਗ ਰਿਹਾ ਵੀ ਕਈ ਵਾਰਡ ਤੁਹਾਡੇ ਵੀ ਜਿਹੜੇ ਨੇ ਤੋੜ ਦਿੱਤੇ ਗਏ ਨੇ, ਤੋੜਨ ਤੋਂ ਬਾਅਦ ਤੁਸੀਂ ਵੀ ਬੁਖਲਾ ਗਏ ਹੋ।
ਬਾਈ ਜੀ, ਸਾਨੂੰ ਕੋਈ ਪਰਵਾਹ ਨਹੀਂ, ਸ਼੍ਰੋਮਣੀ ਅਕਾਲੀ ਦਲ ਤਿਆਰ ਹੈ ਇਲੈਕਸ਼ਨਾਂ ਲਈ, ਜਿੱਧਰ ਮਰਜ਼ੀ ਨੂੰ ਇਹ ਵਾਰਡਬੰਦੀ ਕਰ ਦੇਣ। ਪਰ ਵਾਰਡਬੰਦੀ ਕਰਨ ਦੇ ਇੱਕ ਜਿਹੜੇ ਨਿਯਮ ਨੇ ਉਹ ਤਾਂ ਤੈਅ ਹੋਣੇ ਚਾਹੀਦੇ ਆ ਨਾ ਕਿ ਵਾਰਡਬੰਦੀ ਵੋਟਰ ਦੇ ਆਧਾਰ ਤੇ ਇੱਕ ਵਾਰਡ ਦੀ ਵੋਟ ਤੁਸੀਂ 4 ਤੋਂ 5000 ਕਰ ਰਹੇ ਹੋ, ਇੱਕ ਦੀ 1000 ਤੋਂ 1500 ਵੋਟ ਹੈ, ਫਿਰ ਉੱਥੇ ਦੱਸੋ ਇਕੁਅਲੀ ਜਿਹੜਾ ਹੈਗਾ ਸਿਸਟਮ ਕਿੱਥੇ ਚੱਲ ਰਿਹਾ? ਉਹ ਤਾਂ ਫਿਰ ਉਹੀ ਹੋ ਗਿਆ ਨਾ ਵੀ ਵਾਰਡਾਂ ਨੂੰ ਵੱਢ ਦੋ, ਪਰ ਇਕੁਅਲੀ ਜਿਹੜਾ ਹੈਗਾ ਡਿਸਟ੍ਰੀਬਿਊਟ ਵੋਟ ਬੈਂਕ ਅਸੀਂ ਕਰਨਾ ਨਹੀਂ ਹੈ।
ਤੁਹਾਡਾ
ਤੁਹਾਡੇ ਕੋਲ ਨਕਸ਼ਾ ਆ ਗਿਆ ਜਿਹੜਾ ਡਿਸਟ੍ਰੀਬਿਊਸ਼ਨ ਹੋਈ ਹੈ, ਕਿੰਨੇ ਵਾਰਡ ਬਣੇ, ਕਿੰਨੇ ਬੰਦੇ ਹੈਗੇ ਇੱਕ ਵਾਰਡ 'ਚ?
ਬਾਈ ਜੀ, ਉਹੀ ਤਾਂ ਅਸੀਂ ਕਹਿ ਰਹੇ ਵੀ ਨਕਸ਼ਾ 29 ਤਰੀਕ ਤੱਕ ਇਤਰਾਜ਼ ਦੇਣੇ ਆ। ਨਕਸ਼ਾ ਤਾਂ ਇਹ ਜਿਹੜਾ ਹੈਗਾ ਜਨਤਕ ਹੀ ਨਹੀਂ ਕਰ ਰਹੇ। ਸਾਡੀ ਲੜਾਈ ਉਹ ਇਹ ਹੈ ਕਿ ਨਕਸ਼ਾ ਜਨਤਕ ਕੀਤਾ ਜਾਵੇ ਤਾਂ ਕਿ ਜਿਹਨੂੰ ਜਿਹਨੂੰ ਇਤਰਾਜ਼ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਹੋਰ ਪਾਰਟੀਆਂ ਨੇ, ਜਾਂ ਜਿਸ ਨੇ ਆਜ਼ਾਦ ਤੌਰ ਤੇ ਕੰਟੈਸਟ ਕਰਨਾ, ਉਹ ਬੰਦਾ ਆਪਣਾ ਇਤਰਾਜ਼ ਤਾਂ ਲਾ ਸਕੇ ਨਾ ਵੀ ਵਾਰਡਬੰਦੀ ਤੋਂ ਖੁਸ਼ ਹੈ, ਨਹੀਂ ਹੈ, ਠੀਕ ਹੈ।
ਤੁਹਾਨੂੰ ਇਹ ਕਿੱਥੋਂ ਖਬਰ ਮਿਲੀ ਵੀ ਵਾਰਡ ਹਿੱਲਿਆ ਹੋ ਗਿਆ, ਉਹ ਹੋ ਗਿਆ? ਕਿੱਥੋਂ ਪਤਾ ਲੱਗਿਆ ਤੁਹਾਨੂੰ?
ਵਾਰਡ ਤੇ ਬਾਈ ਜੀ ਬਣ ਹੀ ਰਹੇ ਆ।
ਕਿੱਥੋਂ ਪਤਾ ਲੱਗਿਆ? ਦੱਸੋ ਨਾ, ਸੋਰਸ ਆਪਣੇ ਕੋਲ ਡਾਇਰੈਕਟਰ ਦੇ
ਇੰਨਾ ਕੁ ਸੁਣੋ, ਬਿਲਕੁਲ ਬਾਈ ਜੀ, ਇੰਨੇ ਕੁ ਸੋਰਸ ਸਾਰਿਆਂ ਦੇ ਹੀ ਹੁੰਦੇ ਨੇ।
25 ਤਰੀਕ ਹੋ ਗਈ।
ਅਸੀਂ ਵੀ ਰਾਜਨੀਤੀ ਕਰਦੇ ਹਾਂ, ਸਾਡੇ ਕੋਲ ਸਾਰਾ ਸਾਨੂੰ ਵੀ ਪਤਾ ਹੈ ਵੀ ਕਿਵੇਂ ਕੀ ਚੱਲਦਾ ਰਿਹਾ, ਜਿੱਥੇ ਬੈਠ ਕੇ ਵਾਰਡਬੰਦੀ ਤਿਆਰ ਕੀਤੀ ਗਈ ਹੈ। ਠੀਕ ਹੈ, ਜਿਵੇਂ ਜਿਵੇਂ ਕੀ ਕਹਿੰਦੇ ਆ, ਪੋਪੂਲੇਸ਼ਨ ਦੇਖ ਕੇ ਜਿਹੜਾ ਸਿਸਟਮ ਤਿਆਰ ਕੀਤਾ ਗਿਆ, ਜਿਵੇਂ ਸਰਵੇ ਕਰਾਇਆ ਗਿਆ, ਸਾਰਾ ਪਤਾ ਹੀ ਹੈ ਸਿਸਟਮ ਬਾਈ।
ਕਦੋਂ ਡੇਟ ਸੀ ਇਹ ਰਜਿਸਟਰੀ ਦੀ ਪਬਲਿਸ਼ ਕਰਕੇ ਪਬਲਿਕ ਦੇਣ ਦੀ, ਨਕਸ਼ਾ ਜਿਹੜੇ ਕਮੇਟੀ ਨੇ ਦੇਣਾ ਸੀ ਕਦੋਂ ਸੀ, ਤੁਹਾਨੂੰ ਪਤਾ ਤਾਂ
ਇਹ ਤਾਂ ਹੁਣ ਉਹੀ ਦੱਸ ਸਕਦੇ ਨਾ ਅਫਸਰ। 29 ਤਰੀਕ ਹੈ ਨਾ ਜੀ, 29, 22 ਤੋਂ 29 ਤਰੀਕ ਤੱਕ ਇਤਰਾਜ਼ ਦੇਣੇ ਸੀਗੇ।
ਕੋਈ ਇਤਰਾਜ਼ ਇਹਦਾ ਮਤਲਬ 22 ਤੱਕ ਵਾਲੇ ਹੱਥ ਸੀ।
ਹਾਂ, 22 ਤੋਂ ਪਹਿਲਾਂ ਦੇਣੇ ਸੀਗੇ ਬਿਲਕੁਲ।
ਤੁਸੀਂ ਫਿਰ ਕੀ ਕਰੋ ਜਦ ਤੱਕ 5 ਦਿਨ ਕੀ ਕਰੇ, ਛੁੱਟੀਆਂ ਆ ਗਈਆਂ।
ਬਾਈ ਛੁੱਟੀਆਂ ਹੁਣ ਅੱਗੇ ਵੀ ਛੁੱਟੀਆਂ ਨੇ, ਦੋ ਛੁੱਟੀਆਂ ਹੋਰ ਆ ਗਈਆਂ ਨੇ।
ਕੀ ਕਰੋਗੇ ਤੁਸੀਂ ਇਹਦੇ ਟਾਈਮ ਤੋਂ ਬਾਅਦ?
ਅਸੀਂ ਤਾਂ ਫਿਰ ਹੁਣ ਇਹੀ ਕਵਾਂਗੇ ਨਾ, ਅਸੀਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜਾਵਾਂਗੇ ਜੇ ਇਹ ਜਿਹੜਾ ਹੈਗਾ ਨਕਸ਼ਾ ਜਨਤਕ ਨਹੀਂ ਕਰਦੇ, ਉਹਦੀ ਡੇਟ, ਇਤਰਾਜ਼ਾਂ ਦੀ ਡੇਟ ਵਧਾਉਣ।
ਜਦੋਂ 22 ਤਰੀਕ ਲੰਘ ਗਈ, ਫਿਰ ਹਾਈ ਕੋਰਟ ਕਾਹਦੀ ਵੇਟ ਕਰ ਰਹੇ ਤੁਸੀਂ ਦੱਸੋ ਮੈਨੂੰ? 29 ਦੀ ਵੇਟ ਕਰ
ਬਾਈ ਜੀ, ਹਜੇ ਇਲੈਕਸ਼ਨ ਲਈ ਤਾਂ ਟਾਈਮ ਹੈਗਾ ਨਾ ਸਾਡੇ ਕੋਲ, ਫਰਦਰ ਇਲੈਕਸ਼ਨ ਲਈ ਟਾਈਮ ਤਾਂ ਹੈਗਾ ਨਾ, ਅਸੀਂ ਜਾ ਸਕਦੇ ਹਾਂ ਹਾਈ ਕੋਰਟ ਤਾਂ ਅਸੀਂ ਬਾਈ ਜੀ ਸੇਮ ਡੇ ਵੀ ਜਾ ਸਕਦੇ, ਅਰਜੈਂਟ ਵਿੱਚ ਅਸੀਂ ਪੁੱਟ ਕਰ ਸਕਦੇ ਹਾਂ
ਇਤਰਾਜ਼ ਤਾਂ 29 ਤੱਕ ਹੈ ਲਿਖੀ ਨਹੀਂ, ਕੋਈ ਮੈਜੋਰਟੀ ਲੱਗਦੀ ਨਹੀਂ ਤੁਹਾਡੀ, ਪੋਲਿਟਿਕਸ ਹੀ ਲੱਗ ਰਹੀ ਗੱਲਾਂ ਤੋਂ। ਤੁਸੀਂ 22 ਨੂੰ ਕਿਉਂ ਨਹੀਂ ਬੋਲੇ?
ਹਾਈ ਕੋਰਟ।
ਰੌਲਾ ਪਾਉਣਾ ਸੀ ਧਰਨੇ ਦਿੰਦੇ
ਬਾਈ ਜੀ, ਰੌਲਾ ਪਾਣਾ ਸੀ, ਉਹ ਕਹਿੰਦੇ ਵੀ ਡੇਟ ਵਧੇਗੀ, ਸਾਡੀ ਅਫਸਰਾਂ ਨਾਲ ਗੱਲ ਹੋਈ ਆ, ਡੇਟ ਕੋਈ ਗੱਲ ਨਹੀਂ। ਡੇਟ ਜਦੋਂ ਸਾਨੂੰ ਪਤਾ ਲੱਗਿਆ ਕਿ ਹੁਣ ਤਾਂ ਇਹਨਾਂ ਨੇ ਬਹੁਤ ਦਿਨ ਕੱਢ ਦਿੱਤੇ, ਅੱਜ ਛੁੱਟੀ ਆ ਗਈ, ਦੋ ਛੁੱਟੀਆਂ, ਸ਼ਨੀਵਾਰ ਐਤਵਾਰ ਹੋਰ ਆ ਗਿਆ, ਠੀਕ ਹੈ ਨਾ, ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਦੇਖਾਂਗੇ। ਹੁਣ ਮਾਨਯੋਗ ਹਾਈ ਕੋਰਟ ਤਾਂ ਇੱਕ ਦਿਨ ਚ ਅਰਜੈਂਟ ਵਿੱਚ ਕੇਸ ਲੈ ਲੈਂਦੀ ਆ।
ਹਰਜੀਤ ਬਾਈ, ਹੁਣ 4 ਦਿਨ ਰਹਿ ਗਏ ਨੇ, 29 ਤਰੀਕ ਹੈ, 25 ਹੋ ਗਈਆਂ, ਅੱਗੇ ਛੁੱਟੀਆਂ ਆ ਗਈਆਂ। ਮੈਨੂੰ ਲੱਗਦਾ ਸਰਕਾਰ ਨੇ ਨਹੀਂ ਜਨਤਕ ਕਰਨਾ, ਇਹਨਾਂ ਨੇ ਸਿੱਧਾ ਹੀ ਐਲਾਨ ਹੀ ਹੋ ਜਾਣਾ।
ਬਾਈ ਜੀ, ਅਸੀਂ ਸਾਡੇ ਸਪਸ਼ਟ ਹੈ ਬਾਈ ਜੀ, ਸਾਡੀ ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ ਨੇ, ਐਨ.ਕੇ.
ਤੇ ਹੁਣ ਕੀ ਕਰੋਗੇ, ਅਗਲਾ ਐਕਸ਼ਨ ਕੀ ਹੈ? ਬਸ ਲਾਸਟ ਕੁਐਸਚਨ ਹੈ।
ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਨੇ, ਜਿਹੜੇ ਸਾਡੇ ਅਬਜ਼ਰਵਰ ਨੇ, ਉਹਨਾਂ ਨਾਲ ਸਿੱਧਾ ਇੱਕ ਕਹਿਣਾ ਕਿ ਜੇ ਸਰਕਾਰ ਸਿੱਧਾ ਕਰਦੀ ਹੈ ਤਾਂ ਇਹਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾਊਗਾ। ਠੀਕ ਹੈ, ਪ੍ਰਦਰਸ਼ਨ ਕਰਾਂਗੇ ਖੁੱਲ੍ਹ ਕੇ ਤੇ ਜਿਹੜਾ ਆਪਣਾ ਕੀ ਕਹਿੰਦੇ ਆ, ਅਸੀਂ ਫਿਰ ਉਹੀ ਸਾਡੇ ਕੋਲ ਇੱਕ ਦੂਜਾ ਰਸਤਾ ਰਹਿ ਜਾਂਦਾ, ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ।
ਮੋਹਾਲੀ 'ਚ ਵੀ 50 ਵਾਰਡ ਰਹਿ ਗਏ ਆ, ਆਬਾਦੀ ਵਧੀ ਹੈ। ਖਰੜ 'ਚ ਵੀ ਸੁਣ ਜਾ 27 ਵਾਰਡ।
ਬਿਲਕੁਲ ਜੀ, ਮੋਹਾਲੀ ਵੀ ਇਹੀ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ, ਉੱਥੇ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਸ ਦੇ ਖਿਲਾਫ ਜਿਹੜਾ ਹੈਗਾ ਪ੍ਰਦਰਸ਼ਨ ਕਰ ਰਿਹਾ।